ਸਾਹਿਬ ਜੀ ਚੌਵੀ ਅਵਤਾਰਾਂ ਦੀ ਮਹਾਰਾਜ ਨੇ ਕਥਾ ਕਹੀ ਹੈ। ਉਹਦੇ ਵਿੱਚੋਂ ਗਿਆਰ੍ਹਵੇਂ ਅਵਤਾਰ ਆ ਸ਼ਿਵ, ਰੁਦਰ ਵੀ ਇਹਨਾਂ ਨੂੰ ਕਿਹਾ ਜਾਂਦਾ, ਭੋਲੇਨਾਥ ਵੀ ਇਹਨਾਂ ਨੂੰ ਕਹਿੰਦੇ ਆ। ਤਾਂ ਆਪਾਂ ਇਹਨਾਂ ਬਾਰੇ ਹੀ ਸਮਝਾਂਗੇ ਵੀ ਇਹਨਾਂ ਦਾ ਜਨਮ ਹੋਇਆ ਸੀ ਕਿ ਨਹੀਂ ਹੋਇਆ ਸੀਗਾ। ਜੇ ਹੋਇਆ ਸੀ, ਇਹਨਾਂ ਦੇ ਕਰਤੇ ਕੌਣ ਆ? ਕਿਉਂਕਿ ਕੋਈ ਵੀ ਚੀਜ਼ ਜਨਮ ਲੈਂਦੀ ਆ, ਉਹਦੇ ਮਾਤਾ ਪਿਤਾ ਤਾਂ ਕੋਈ ਹੁੰਦਾ ਹੀ ਆ ਨਾ, ਉਹਨੂੰ ਜਨਨ ਵਾਲਾ, ਜਨਮ ਦੇਣ ਵਾਲਾ। ਸਾਰੀਆਂ ਗੱਲਾਂ ਦੇ ਸ਼ੰਕੇ ਦੂਰ ਹੋਣਗੇ। ਤਾਂ ਆਓ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਏ, ਗਿਆਰ੍ਹਵੇਂ ਅਵਤਾਰ ਸ਼ਿਵ ਅਵਤਾਰ। ਤੋਟਕ ਛੰਦ। ਸਭ ਹੀ ਜਨ ਧਰਮ ਕੇ ਕਰਮ ਲਗੇ, ਤਜ ਜੋਗ ਕੀ ਰੀਤ ਕੀ ਪ੍ਰੀਤ ਭਗੇ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸਾਰੇ ਪੁਰਖ ਜਿਹੜੇ ਆ ਧਰਮ ਦੇ ਕੰਮਾਂ ਵਿੱਚ ਲੱਗੇ ਹੋਏ ਸੀਗੇ, ਜੋਗ ਦੀ ਰੀਤੀ ਨੂੰ ਉਹਨਾਂ ਨੇ ਛੱਡ ਕੇ ਉਹਦੀ ਪ੍ਰੀਤੀ ਵਿੱਚ ਭਿੱਜ ਗਏ ਆ। ਜਦੋਂ ਧਰਮ ਚਲਾ ਗਿਆ ਤੇ ਬਹੁਤ ਜ਼ਿਆਦਾ ਜੀਵ ਜਿਹੜੇ ਆ ਉਹਦੇ ਵਿੱਚ ਗਲਤ ਤਰੀਕੇ ਨਾਲ ਆਉਣ ਲੱਗ ਗਏ, ਕਿਉਂਕਿ ਧਰਮ ਦੇ ਨਾਲ ਹੀ ਧਰਤੀ ਟਿਕੀ ਹੁੰਦੀ ਹੈ। ਧਰਤੀ ਨੂੰ ਕੋਈ ਭਾਰ ਨਹੀਂ ਲੱਗਦਾ ਜੇ ਧਰਮ ਰਵੇ ਦੁਨੀਆ ਤੇ। ਤੇ ਜਦੋਂ ਧਰਮ ਚੱਲ ਪਿਆ, ਜੀਵ ਵੱਧ ਗਏ, ਉਹਨਾਂ ਬੰਦਿਆਂ ਨੇ ਕੀ ਕੀਤਾ, ਕਰੋੜਾਂ ਸ਼ਕਲਾਂ ਦੇ ਰੱਬ ਬਣਾ ਲਏ। ਕੋਈ ਕਿਸੇ ਨੂੰ ਮੰਨਣ ਲੱਗ ਗਿਆ, ਕੋਈ ਕਿਸੇ ਨੂੰ ਮੰਨਣ ਲੱਗ ਗਿਆ। ਇਸ ਤਰ੍ਹਾਂ ਦੀ ਵੀ ਰੀਤੀ ਹੋ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ, ਜਬ ਧਰਮ ਚੱਲੇ ਤਬ ਜੀਉ ਬੜੇ। ਜਦੋਂ ਧਰਮ ਚੱਲ ਪਿਆ ਸੀਗਾ ਤੇ ਧਰਮ ਦੇ ਵਿੱਚ ਗਲਤ ਅਨਸਰ ਪੈਦਾ ਹੋ ਗਏ, ਗਲਤ ਲੋਕ ਆ ਗਏ, ਧਰਮ ਨੂੰ ਹਾਨੀ ਹੋ ਗਈ। ਜਬ ਜਬ ਹੋਏ ਧਰਮ ਕੀ ਹਾਨੀ, ਜਦੋਂ ਜਦੋਂ ਧਰਮ ਨੂੰ ਹੀ ਹਾਨੀ ਹੁੰਦੀ ਆ, ਜਗ ਜੀਵਨ ਭਾਰ ਭਰੀ ਧਰਣੀ, ਦੁੱਖ ਆਕਲ ਜਾਤ ਨਹੀਂ ਵਰਣੀ। ਧਰਤੀ ਪੂਰੀ ਪਾਪਾਂ ਨਾਲ ਭਰ ਗਈ, ਬਹੁਤ ਉਹਦਾ ਭਾਰ ਵੱਧ ਗਿਆ, ਦੁੱਖਾਂ ਦੇ ਨਾਲ ਇੰਨੀ ਜ਼ਿਆਦਾ ਵਿਆਕੁਲ ਹੋ ਗਈ ਜਿਹੜੀ ਕਥਨ ਹੀ ਨਹੀਂ ਕੀਤੀ ਜਾ ਸਕਦੀ। ਫੇਰ ਕੀ ਹੋਇਆ, ਜਿਹੜੀ ਧਰਤੀ ਆ ਉਹਨੇ ਗਊ ਦਾ ਰੂਪ ਧਾਰ ਕੇ ਗਾਂ ਦਾ ਰੂਪ ਧਾਰਿਆ। ਇਹ ਮੈਂ ਨਹੀਂ ਕਹਿ ਰਿਹਾ, ਦਸਮ ਗ੍ਰੰਥ ਵਿੱਚ ਲਿਖਿਆ ਹੋਇਆ, ਧਰ ਰੂਪ ਗਊ ਦਦ ਸਿੰਧ ਗਈ, ਜਗ ਨਾਇਕ ਪੈ ਦੁਖ ਰੋਤ ਭਈ। ਧਰਤੀ ਦਾ ਰੂਪ ਧਾਰ ਕੇ ਨਾ, ਉਹ ਗਾਂ ਦਾ ਰੂਪ ਬਣਾ ਕੇ ਧਰਤੀ ਨੇ ਤੇ ਖੀਰ ਸਮੁੰਦਰ ਵਿੱਚ ਜਾ ਕੇ ਜਗਤ ਦੇ ਸੁਆਮੀ ਨੂੰ ਮਹਾਰਾਜ ਕਹਿੰਦੇ ਰੋ ਰੋ ਕੇ ਆਪਦੇ ਦੁੱਖ ਦੱਸੇ। ਜਿਵੇਂ ਹੁਣ ਆਪਾਂ ਜਦੋਂ ਕੋਈ ਦੁੱਖ ਹੁੰਦਾ, ਆਪਣੀ ਪੀੜਾ ਹੁੰਦੀ ਆ, ਆਪਾਂ ਗੁਰੂ ਅੱਗੇ ਅਰਦਾਸ ਹੀ ਕਰਦੇ ਹਾਂ, ਆਪਦੇ ਸਤਿਗੁਰ ਅੱਗੇ। ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਕਤੀਆਂ ਨੇ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਹੇ ਗੁਰੂ, ਮੈਂ ਹੋਰ ਕਿਹਦੇ ਕੋਲ ਜਾ ਕੇ ਬੇਨਤੀ ਕਰਾਂ, ਮੇਰਾ ਦੁੱਖ ਵੀ ਸੁੱਖ ਵੀ ਸਾਰਾ ਕੁਝ ਤੇਰੇ ਪਾਸ ਹੀ ਆ। ਮੈਂ ਦੁੱਖ ਦੇ ਵਿੱਚ ਵੀ ਤੇਰੇ ਅੱਗੇ ਰਜੋਈ ਕਰਨੀ ਆ, ਸੁੱਖ 'ਚ ਸ਼ੁਕਰਾਨਾ ਵੀ ਤੇਰਾ ਹੀ ਕਰਨਾ। ਤਾਂ ਧਰਤੀ ਜਿਹੜੀ ਆ, ਹੁਣ ਧਰਤੀ ਦੁਖੀ ਆ, ਉਹ ਕਿਹਦੇ ਅੱਗੇ ਪੁਕਾਰ ਕਰੂਗੀ? ਤਾਂ ਮਹਾਰਾਜ ਕਹਿੰਦੇ ਉਹਨੇ ਜਗਤ ਦਾ ਸੁਆਮੀ ਕੌਣ ਆ? ਪ੍ਰਮਾਤਮਾ।
ਪਰਮਾਤਮਾ ਨੂੰ ਰੋ ਰੋ ਕੇ ਆਪਦਾ ਸਾਰਾ ਹਾਲ ਦੱਸਿਆ। ਹਸ ਕਾਲ ਪ੍ਰਸੰਨ ਭਏ ਤਬ ਹੀ, ਜਦੋਂ ਕਾਲ ਜੀ ਨੇ, ਪਰਮਾਤਮਾ ਨੇ ਧਰਤੀ ਦੇ ਦੁੱਖ ਕੰਨਾਂ ਦੇ ਨਾਲ ਸੁਣੇ, ਫਿਰ ਉਹ ਕਹਿਣ ਲੱਗੇ, ਧਰਤੀ ਨੂੰ ਹੌਸਲਾ ਦਿੱਤਾ, ਦੁੱਖ ਸੁਣੌਨਨ ਭੂਮ ਸੁਣਿਓ ਜਬ ਹੀ। ਦੁੱਖ ਸੁਣ ਕੇ ਤੇ ਬਹੁਤ ਜ਼ਿਆਦਾ ਉਹਨਾਂ ਨੇ ਧੀਰਜ ਰੱਖਣ ਲਈ ਕਿਹਾ ਵੀ ਹੌਸਲਾ ਰੱਖੋ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋਊਗਾ। ਫਿਰ ਰੱਬ ਨੇ ਕੀ ਕੀਤਾ? ਟਿਕ ਬਿਸ਼ਨ ਬੁਲਾਏ ਲਿਓ ਆਪਣੇ। ਵਿਸ਼ਨੂੰ ਇੱਕ ਦੇਵਤਾ ਹੈ, ਵਿਸ਼ਨੂੰ ਭਗਵਾਨ ਨੂੰ ਆਪਣੇ ਕੋਲ ਬੁਲਾ ਲਿਆ। ਕਿਉਂਕਿ ਭਗਵਾਨ ਸ਼ਬਦ ਮੈਂ ਤਾਂ ਵਰਤ ਰਿਹਾ, ਜਦੋਂ ਆਪਾਂ ਵਿਚਾਰ ਕਰਦੇ ਹਾਂ, ਕਈ ਵਾਰੀ ਹਿੰਦੂ ਜਿਹੜੇ ਵੀਰ ਵਿਸ਼ਨੂੰ ਨੂੰ ਭਗਵਾਨ ਮੰਨਣ ਵਾਲੇ ਆ, ਰੱਬ ਸਮਝਦੇ ਆ, ਆਪਾਂ ਉਹਨਾਂ ਦੇ ਨਾਲ ਭਗਵਾਨ ਲਕਬ ਨਹੀਂ ਜੋੜਦੇ। ਉਹਨਾਂ ਦੀ ਜਿਹੜੀ ਕਈ ਵਾਰ ਅੰਦਰੂਨੀ ਆਤਮਾ ਹੈ ਉਹਨੂੰ ਠੇਸ ਪਹੁੰਚਦੀ ਹੈ ਵੀ ਇਹਨਾਂ ਨੇ ਸਾਡੇ ਸ਼ਿਵ ਨੂੰ ਸ਼ਿਵ ਜੀ ਕਿਉਂ ਨਹੀਂ ਕਿਹਾ, ਇਹਨਾਂ ਨੇ ਗਣੇਸ਼ ਨੂੰ ਗਣੇਸ਼ ਜੀ ਕਿਉਂ ਨਹੀਂ ਕਿਹਾ, ਇਹਨਾਂ ਨੇ ਵਿਸ਼ਨੂੰ ਨੂੰ ਵਿਸ਼ਨੂੰ ਜੀ ਕਿਉਂ ਨਹੀਂ ਕਿਹਾ, ਕਿਉਂਕਿ ਉਹ ਉਹਨਾਂ ਲਈ ਉਹੀ ਰੱਬ ਆ। ਦੇਖੋ, ਜਿੱਡੀ ਕਿ ਜਿਹਦੀ ਸਮਝ ਆ ਨਾ, ਉਹਦਾ ਓਡਾ ਕੀ ਰੱਬ ਆ। ਹੁਣ ਕੁਝ ਲੋਕ ਜੰਡਾਂ ਨੂੰ ਪੂਜਦੇ ਆ, ਕੁਝ ਲੋਕ ਜੰਡਾਂ ਨੂੰ ਪੂਜਦੇ ਆ, ਉਹਨਾਂ ਲਈ ਉਹੀ ਰੱਬ ਆ, ਉਹਨਾਂ ਦੀ ਸਮਝ ਉਨੀ ਕੁ ਆ। ਇਹ ਚੀਜ਼ ਇਸ ਤਰ੍ਹਾਂ ਆਪ ਜੀ ਨੇ ਸਮਝਣੀ ਆ। ਤੇ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ ਵੀ ਵਿਸ਼ਨੂੰ ਭਗਵਾਨ ਨੂੰ, ਵਿਸ਼ਨੂੰ ਦੇਵਤੇ ਨੂੰ ਆਪਦੇ ਕੋਲ ਬੁਲਾ ਲਿਆ, ਮਤਲਬ ਵਿਸ਼ਨੂੰ ਵੀ ਕਿਸੇ ਦੇ ਕਹਿਣੇ 'ਚ ਆ, ਇੱਥੋਂ ਪਤਾ ਲੱਗਦਾ। ਗੁਰੂ ਗੋਬਿੰਦ ਸਿੰਘ ਜੀ ਸਾਫ਼ ਕਹਿ ਰਹੇ ਆ, ਟਿਕ ਬਿਸ਼ਨ ਬੁਲਾਏ ਲਿਓ ਆਪਣੇ, ਇਹ ਭਾਤ ਕਹਿਓ ਤਿਹ ਕਿਉ ਸੋ ਪਨੇ। ਤਾਂ ਉਹ ਭਾਵ ਕਿ ਵਿਸ਼ਨੂੰ ਨੂੰ ਸੱਦਿਆ ਤੇ ਉਹਨੂੰ ਆਉਣਾ ਪਿਆ, ਤਾਂ ਵਿਸ਼ਨੂੰ ਦੇ ਉੱਪਰ ਕੋਈ ਸ਼ਕਤੀ ਆ ਨਾ। ਵਿਸ਼ਨੂੰ ਦੇਵਤਾ ਜਦੋਂ ਆਇਆ ਤੇ ਉਹਨੂੰ ਫਿਰ ਪਰਮਾਤਮਾ ਨੇ ਇਸ ਤਰ੍ਹਾਂ ਕਿਹਾ, ਕੀ ਕਿਹਾ? ਸੋ ਕਹਿਓ ਤੁਮ ਰੁਦਰ ਸਰੂਪ ਧਰੋ। ਹੇ ਵਿਸ਼ਨੂੰ ਜੀ, ਤੁਸੀਂ ਰੁਦਰ ਦਾ ਰੂਪ, ਰੁਦਰ ਭਾਵ ਸ਼ਿਵ, ਸ਼ਿਵ ਦਾ ਸਰੂਪ ਧਾਰਨ ਕਰੋ, ਜਗ ਜੀਵਨ ਕੋ ਚਲ ਨਾਸ ਕਰੋ, ਜੀਵਾਂ ਦਾ ਜਗਤ ਵਿੱਚ ਜਾ ਕੇ ਨਾਸ ਕਰੋ। ਕਿਉਂਕਿ ਜੀਵਾਂ ਦੀ ਗਿਣਤੀ ਬੜੀ ਵੱਧ ਗਈ ਆ, ਜੀਵ ਜਿਹੜੇ ਆ ਬਹੁਤ ਜ਼ਿਆਦਾ ਵੱਧ ਚੁੱਕੇ ਆ। ਇਹਨਾਂ ਦਾ ਜਿਵੇਂ ਹੁਣ ਇੱਕ ਪ੍ਰਕਿਰਤੀ ਆ, ਲੋਕ ਆਉਂਦੇ ਆ ਚਲੇ ਜਾਂਦੇ ਆ, ਫੇਰ ਹੀ ਧਰਤੀ ਚੱਲਦੀ ਆ ਨਾ। ਪੁਰਾਣੇ ਪੱਤੇ ਝੜ ਜਾਂਦੇ ਆ, ਨਵੇਂ ਆ ਜਾਂਦੇ ਆ। ਸੰਜੋਗ ਵਿਜੋਗ ਦੁਇ ਕਾਰ ਚਲਾਵੇ, ਲੇਖੇ ਆਵੇ ਭਾਗ। ਇਹ ਚੀਜ਼ਾਂ ਨੂੰ ਇਸ ਤਰ੍ਹਾਂ ਸਮਝਣਾ ਪੈਂਦਾ। ਦੇਖੋ, ਦਸਮ ਗ੍ਰੰਥ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਲਈ ਸਭ ਤੋਂ ਉੱਪਰ ਨੇ ਗੁਰੂ ਪਿਆਰਿਓ, ਕਿਉਂਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਹੈ ਖੋਜ ਸ਼ਬਦ ਮੈਂ ਲੇਹ। ਤਾਂ ਸਭ ਕੁਝ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਣਾ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰੱਬ ਵੀ ਆ, ਸਮਾਜ ਬਾਰੇ ਵੀ ਆ, ਵਿਗਿਆਨ ਵੀ ਆ, ਗੁਰੂ ਸਾਹਿਬ ਜੀ ਵਿੱਚ ਫਲਸਫਾ ਵੀ ਆ, ਮਹਾਰਾਜ ਵਿੱਚ ਸਭ ਕੁਝ ਆ।
ਬੰਦਾ ਜਿੰਨੀ ਕੁ ਡੂੰਘਾਈ ਵਿੱਚ ਜਾਊਗਾ ਓਨੇ ਕੁ ਹੀਰੇ ਮੋਤੀ ਲੈ ਕੇ ਆ ਜਾਊਗਾ। ਇਸ ਤਰ੍ਹਾਂ ਹੈ ਗੁਰੂ ਦੀ ਬਾਣੀ ਤਾਂ ਸਮੁੰਦਰ ਹੀ ਆ। ਹੁਣ ਗੁਰੂ ਸਾਹਿਬ ਜੀ ਇੱਥੇ ਦਸਮ ਗ੍ਰੰਥ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਸਵੇਂ ਪਾਤਸ਼ਾਹ ਦੀ ਆਪਣੀ ਬਾਣੀ ਨਹੀਂ ਹੈਗੀ, ਪਰ ਗੁਰਤਾ ਗੱਦੀ ਮਹਾਰਾਜ ਜੀ ਨੇ ਹੀ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ। ਆਪਣਾ ਲਿਖਿਆ ਗ੍ਰੰਥ ਜਿਹੜਾ ਸੀਗਾ ਮਹਾਰਾਜ ਨੇ, ਉਹਨਾਂ ਦਾ ਨਾਮ ਹੈ ਸ਼੍ਰੀ ਦਸਮ ਗ੍ਰੰਥ ਸਾਹਿਬ, ਜਿਹਦਾ ਪ੍ਰਕਾਸ਼ ਸਾਡੇ ਕੁਝ ਤਖਤਾਂ ਤੇ ਵੀ ਹੋ ਰਿਹਾ। ਸੱਚਖੰਡ ਸ੍ਰੀ ਹਜੂਰ ਸਾਹਿਬ ਜਾਓਗੇ, ਉੱਥੇ ਇਹ ਦਸਮ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਗੁਰੂ ਪਿਆਰਿਓ। ਤੇ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਫਿਰ ਵਿਸ਼ਨੂੰ ਨੂੰ ਕੋਲ ਬੁਲਾ ਲਿਆ ਤੇ ਉਸ ਨੂੰ ਆਪ ਜੀ ਨੇ, ਪ੍ਰਮਾਤਮਾ ਜੀ ਨੇ ਇਸ ਤਰ੍ਹਾਂ ਕਿਹਾ ਕਿ ਹੁਣ ਤੁਸੀਂ ਸ਼ਿਵ ਜੀ ਦਾ ਰੂਪ ਧਾਰਿਓ, ਜਾ ਕੇ ਦੁਨੀਆ ਦੇ ਜਿਹੜੇ ਲੋਕ ਆ ਉਹਨਾਂ ਦਾ ਨਾਸ਼ ਕਰਨਾ ਪਾਪੀਆਂ ਦਾ, ਕਿਉਂਕਿ ਉਹਦੇ ਨਾਲ ਹੀ ਕਾਰਜ ਸਵਰਨੇ ਆ। ਸਾਧੂ ਸੰਤਾਂ ਨੂੰ ਜਿਹੜੇ ਦੁੱਖ ਦੇ ਰਹੇ ਆ ਉਹਨਾਂ ਦਾ ਨਾਸ਼ ਹੋਣਾ ਬੜਾ ਜ਼ਰੂਰੀ ਆ। ਤੇ ਵਿਸ਼ਨੂੰ ਕਿਹਦੇ ਕਹਿਣੇ ਵਿੱਚ ਆ? ਰੱਬ ਦੇ। ਫਿਰ ਉਹ ਕਿਵੇਂ ਕਹਿਣਾ ਮੋੜ ਸਕਦਾ ਸੀ? ਵਿਸ਼ਨੂੰ ਭਗਵਾਨ ਦੇਵਤਾ ਕਿਵੇਂ ਕਹਿਣਾ ਮੋੜ ਸਕਦਾ? ਤਬ ਹੀ ਤੇ ਰੁਦਰ ਸਰੂਪ ਧਰਿਓ। ਫਿਰ ਉਹਨਾਂ ਨੇ ਸ਼ਿਵ ਜੀ ਦਾ ਰੂਪ ਧਾਰਨ ਉਸੇ ਵੇਲੇ ਕਰ ਲਿਆ। ਤਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਸ਼ਿਵ ਜੀ ਅਵਤਾਰ ਦੀ ਕਥਾ ਵਿੱਚ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਸ਼ਿਵ ਜੀ ਹਨ ਉਹ ਵਿਸ਼ਨੂੰ ਦਾ ਹੀ ਇੱਕ ਅਵਤਾਰ ਹਨ ਤੇ ਸਾਰੇ ਦੁਨੀਆ ਦੇ ਜੀਵਾਂ ਨੂੰ ਨਾਸ ਕਰਕੇ ਉਹਨਾਂ ਨੇ ਸਭ ਕੁਝ ਧਰਤੀ ਨੂੰ ਮੁੜ ਤੋਂ ਠੀਕ ਕਰ ਦਿੱਤਾ। ਹੁਕਮ ਕਿਹਦੇ 'ਚ ਹੋਇਆ, ਇਹ ਵੀ ਗੱਲ ਦੇਖਣੀ ਆ ਨਾ। ਜਿਵੇਂ ਕਿ ਗੁਰੂ ਪਿਆਰਿਓ ਘਰ ਦੇ ਵਿੱਚ ਕਾਮੇ ਲੱਗੇ ਹੋਣ, ਸਾਰੇ ਘਰ ਨੂੰ ਬਣਾ ਕੇ ਤੇ ਨਵਾਂ ਢਾਹ ਕੇ ਦੁਬਾਰਾ ਨਵਾਂ ਬਣਾ ਦੇਣ। ਕੋਈ ਇਸ ਤਰ੍ਹਾਂ ਦੀ ਆਪਾਂ ਘਰਾਂ ਦੀ ਮੁਰੰਮਤ ਕਰਾਉਂਦੇ ਹਾਂ, ਇਹ ਉਦਾਹਰਨ ਆ, ਢਾਹ ਦਈਏ ਘਰ ਨੂੰ, ਨਵਾਂ ਬਣਾ ਦਈਏ। ਮਜ਼ਦੂਰ ਲੱਗੇ ਹੁੰਦੇ ਆ, ਮਜ਼ਦੂਰ ਕਿਹਦੇ ਕਹਿਣੇ 'ਚ ਹੁੰਦੇ ਆ? ਮਜ਼ਦੂਰਾਂ ਦੇ ਉੱਪਰ ਵੀ ਕੋਈ ਮਾਲਕ ਹੁੰਦਾ ਨਾ। ਇਸ ਤਰ੍ਹਾਂ ਇਹ ਚੀਜ਼ ਆ ਵੀ ਵਿਸ਼ਨੂੰ ਦੀ ਜੇ ਡਿਊਟੀ ਲੱਗੀ ਆ, ਸ਼ਿਵ ਜੀ ਦੇ ਡਿਊਟੀ ਲੱਗੀ ਆ, ਉਹ ਪਰਮਾਤਮਾ ਨੇ ਲਾਈ ਆ। ਮੈਂ ਪਹਿਲਾਂ ਕਹੀ ਜਾਂਦਾ ਵੀ ਕਈ ਜਿਹੜੇ ਵੀਰ ਹਨ ਉਹ ਸ਼ਿਵ ਜੀ ਨੂੰ ਰੱਬ ਮੰਨਦੇ ਆ। ਸ਼ਿਵ ਦੇ ਅਰਥ ਰੱਬ ਵੀ ਹਨ, ਬ੍ਰਹਮ ਵੀ ਹਨ। ਸ਼ਿਵ ਦੇ ਅਰਥ ਜਦੋਂ ਤੁਸੀਂ ਮਹਾਨ ਕੋਸ਼ ਨੂੰ ਪੜ੍ਹੋਗੇ ਉਦੋਂ ਤੁਹਾਨੂੰ ਸਾਰਾ ਸਪਸ਼ਟਤਾ ਆਊਗੀ ਉਹਦੇ ਵਿੱਚ ਕੀ ਕੀ ਲਿਖਿਆ ਹੋਇਆ। ਸ਼ਿਵ ਨੂੰ ਰੱਬ ਦੀ ਸ਼ਕਤੀ ਵੀ ਕਿਹਾ ਜਾਂਦਾ। ਸ਼ਿਵ ਦੇ ਅਰਥ ਇੱਕ ਦੇਵਤਾ ਵੀ ਹੈ ਸਨਾਤਨ ਧਰਮ ਦਾ। ਤਾਂ ਗੁਰੂ ਪਿਆਰਿਓ, ਦੇਹ ਸਿਵਾ ਵਰ ਮੋਹ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਉੱਥੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਹੈ ਸ਼ਿਵ ਮੈਨੂੰ ਵਰ ਦੇ ਕਿ ਮੈਂ ਕਦੇ ਮਾੜੇ ਕੰਮਾਂ ਤੋਂ ਹਮੇਸ਼ਾ ਕਿਨਾਰਾ ਕਰਾਂ, ਚੰਗੇ ਕੰਮ ਕਰਨ ਲੱਗਿਆਂ ਨੂੰ ਢਿੱਲ ਨਾ ਕਰਾਂ।
ਐਸਾ ਮੈਨੂੰ ਅਸੀਸ, ਐਸਾ ਮੈਨੂੰ ਵਰ ਦਿਓ, ਸ਼ੁਭ ਕਰਮਾਂ ਨੂੰ ਕਰਨ ਲੱਗਾ ਮੈਂ ਦੇਰੀ ਨਾ ਕਰਾਂ, ਟਾਲ ਮਟੋਲੇ ਨਾ ਕਰਾਂ। ਉਦੋਂ ਜਿਹੜਾ ਗੁਰੂ ਸਾਹਿਬ ਜੀ ਕਹਿ ਰਹੇ ਆ, ਉਦੋਂ ਰੱਬ ਨੂੰ ਕਹਿ ਰਹੇ ਆ, ਰੱਬ ਦੀ ਸ਼ਕਤੀ ਨੂੰ ਕਹਿ ਰਹੇ ਆ। ਇੱਥੇ ਜਿਹੜਾ ਉਹਨਾਂ ਨੇ ਰੁਦਰ ਸ਼ਬਦ ਵਰਤਿਆ ਜਾਂ ਸ਼ਿਵ ਵਰਤਿਆ, ਇੱਥੇ ਇੱਕ ਦੇਵਤੇ ਦੀ ਗੱਲ ਹੋ ਰਹੀ ਹੈ ਗੁਰੂ ਪਿਆਰਿਓ। ਕਿਉਂਕਿ ਹੁਣ ਕਈ ਵਾਰੀ ਇੱਦਾਂ ਹੁੰਦਾ ਵੀ ਸਪਸ਼ਟਤਾ ਜਿਹੜੀ ਆ ਨਾ ਸਾਡੀਆਂ ਗੱਲਾਂ ਵਿੱਚ ਹੋਣੀ ਬੜੀ ਜ਼ਰੂਰੀ ਆ, ਨਹੀਂ ਅਸੀਂ ਉਲਝ ਜਾਂਦੇ ਹਾਂ, ਉਲਝ ਜਾਂਦੇ ਹਾਂ, ਆਪਾਂ ਝਗੜਾ ਖੜ੍ਹਾ ਕਰਦੇ ਹਾਂ, ਆਪਣੇ ਅੰਦਰੋਂ ਅਪਸ਼ਬਦ ਨਿਕਲਦੇ ਆ, ਧਰਮਾਂ ਦੇ ਵਿੱਚ ਨਫ਼ਰਤ ਪੈਦਾ ਹੁੰਦੀ ਆ, ਇੱਕ ਦੂਜੇ ਪ੍ਰਤੀ ਨਫ਼ਰਤ ਪੈਦਾ ਹੁੰਦੀ ਆ, ਕਲੇਸ਼ ਖੜ੍ਹੇ ਹੁੰਦੇ ਆ, ਕਲੇਸ਼ ਖੜ੍ਹੇ ਹੁੰਦੇ ਆ, ਯੁੱਧ ਹੁੰਦੇ ਆ, ਯੁੱਧ ਹੁੰਦਾ ਨੁਕਸਾਨ ਬਹੁਤ ਹੋ ਜਾਂਦਾ। ਸਾਰੀ ਚੀਜ਼ ਵਿਚਾਰਾਂ 'ਤੇ ਖੜ੍ਹੀ ਆ। ਇਸ ਕਰਕੇ ਮਹਾਰਾਜ ਜੀ ਰਹੋ ਵਿਚਾਰ। ਇਹ ਤਾਂ ਕਈ ਵਾਰ ਇਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਕਿ ਆਪਾਂ ਨੂੰ ਕਥਾ ਕਰਨ ਲੱਗੇ ਸਪਸ਼ਟਤਾ ਦੇਣੀ ਪੈਂਦੀ ਕਿਸੇ ਗੱਲ ਦੀ। ਤਾਂ ਮੈਂ ਆਪ ਜੀ ਨੂੰ ਉਹੀ ਵਿਚਾਰ ਸਾਂਝੀ ਕਰ ਰਿਹਾ। ਇਹ ਮੇਰੇ ਕੋਈ ਨਿੱਜ ਦੇ ਵਿਚਾਰ ਨਹੀਂ ਹੈਗੇ, ਇਹ ਜੋ ਇਨਸਾਈਕਲੋਪੀਡੀਆ ਦੇ ਵਿੱਚ ਲਿਖਿਆ ਮੈਂ ਤੁਹਾਨੂੰ ਉਹ ਸੁਣਾਇਆ ਹੈ, ਤੇ ਜੋ ਦਸਮ ਗ੍ਰੰਥ ਵਿੱਚ ਹੈ ਉਹ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ। ਤੁਸੀਂ ਜਾ ਕੇ ਇੰਟਰਨੈਟ ਦੇ ਉੱਪਰ ਸਭ ਤੋਂ ਵੱਡੀ ਵਿਕੀਪੀਡੀਆ ਹੀ ਹੁੰਦਾ, ਇਨਸਾਈਕਲੋਪੀਡੀਆ ਹੀ ਹੁੰਦਾ, ਉਹਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ ਵੀ ਕੀ ਲਿਖਿਆ। ਸ਼ਿਵ ਨੂੰ ਰੁਦਰ ਵੀ ਕਹਿੰਦੇ ਆ, ਤੇ ਮਹਾਰਾਜ ਨੇ ਵੀ ਸ਼ਿਵ ਨੂੰ ਰੁਦਰ ਕਿਹਾ, ਕਿਉਂਕਿ ਵੇਦਾਂ 'ਚ ਇਹਦਾ ਨਾਮ ਰੁਦਰ ਲਿਖਿਆ ਹੋਇਆ। ਤੇ ਜਗਤ ਦੇ ਜੀਵਾਂ ਨੂੰ ਨਾਸ ਕਰਕੇ ਨਾ ਤੇ ਉਹ ਵਿਸ਼ਨੂੰ ਭਗਵਾਨ ਨੇ ਸਰੂਪ ਧਾਰ ਲਿਆ ਸ਼ਿਵ ਜੀ ਦਾ, ਸਭ ਕੁਝ ਠੀਕ ਕਰ ਦਿੱਤਾ। ਕਹੇ ਹੋ ਸ਼ਿਵ ਜੈਸਕ ਜੁੱਧ ਕੀਏ, ਸੁਖ ਸੰਤਨ ਕੋ ਜੇ ਭਾਂਤ ਦੀਏ। ਹੁਣ ਮਹਾਰਾਜ ਜੀ ਕਹਿੰਦੇ ਮੈਂ ਉਹ ਕਥਾ ਕਹਿਣਾ ਜਦੋਂ ਸ਼ਿਵ ਜੀ ਨੇ ਕੁਝ ਯੁੱਧ ਵੀ ਕੀਤੇ ਆ। ਸਿੰਘੋ ਗੁਰੂ ਕੇ ਪਿਆਰਿਓ, ਜਦੋਂ ਸ਼ਿਵ ਜੀ ਨੇ ਕੁਝ ਜੰਗ ਕੀਤੇ ਆ ਤੇ ਜਿਸ ਤਰ੍ਹਾਂ ਸੰਤਾਂ ਨੂੰ ਸੁੱਖ ਦਿੱਤਾ, ਕਿਉਂਕਿ ਇਹਦਾ ਮਤਲਬ ਇਹ ਆ ਵੀ ਉਹ ਸਾਧੂ ਸੰਤਾਂ ਨੂੰ ਸੁੱਖ ਦੇਣ ਵਾਸਤੇ ਉਹਨਾਂ ਨੇ ਵਿਰੋਧੀਆਂ ਦੇ ਨਾਲ ਜੰਗ ਕੀਤੇ ਆ। ਇੱਥੋਂ ਇਹ ਵੀ ਗੱਲ ਆਪਾਂ ਨੂੰ ਸਪਸ਼ਟ ਹੋ ਗਈ। ਗਨ ਹੋਂ ਜੇ ਭਾਂਤ ਬਰੀ ਗਿਰਜਾ, ਜਗਜੀਤ ਸੋਇੰਬਰ ਮੋਹ ਸੋ ਪ੍ਰਭਾ। ਕਿਉਂਕਿ ਉਹਨਾਂ ਨੇ ਗੁਰੂ ਪਿਆਰਿਓ ਵੱਡੇ ਵੱਡੇ ਕੌਤਕ ਕੀਤੇ ਆ। ਮਹਾਰਾਜ ਜੀ ਕਹਿੰਦੇ ਅਸੀਂ ਇਹ ਵੀ ਕਥਾ ਲਿਖੀ ਆ ਵੀ ਕਿਸ ਤਰ੍ਹਾਂ ਪਾਰਵਤੀ ਜੀ ਦੇ ਨਾਲ ਉਹਨਾਂ ਦੀ ਸ਼ਾਦੀ ਹੋਈ, ਮਾਤਾ ਜੀ ਦੇ ਨਾਲ ਕਿਵੇਂ ਉਹਨਾਂ ਦੀ ਵਿਆਹ ਹੋਇਆ ਕਿਸ ਤਰ੍ਹਾਂ, ਉਹ ਵੀ ਮਹਾਰਾਜ ਜੀ ਕਹਿੰਦੇ ਸਾਰੀ ਕਥਾ, ਕਿਵੇਂ ਸਵੰਬਰ ਨੂੰ ਜਿੱਤਿਆ ਸੀਗਾ, ਉਹ ਵੀ ਕਥਾ ਮੈਂ ਕਹੂੰਗਾ। ਜਿਵੇਂ ਅੰਧਕ ਸੋ ਹਰ ਯੁੱਧ ਕਰਿਓ, ਜੇ ਭਾਂਤ ਮਨੋਜ ਕੋ ਮਾਨ ਹਰਿਓ। ਜਿਵੇਂ ਅੰਧਕ ਦੈਂਤ ਨਾਲ ਸ਼ਿਵ ਜੀ ਨੇ ਯੁੱਧ ਕੀਤਾ ਸੀਗਾ, ਜਿਸ ਤਰ੍ਹਾਂ ਨਾਲ ਮਨੋਜ ਕਾਮਦੇਵ ਦੇ ਮਾਣ ਨੂੰ ਵੀ ਦੂਰ ਕੀਤਾ ਸੀਗਾ। ਦਲ ਦੈਂਤ ਦਲੇ ਕਰ ਕੋਪ ਜਿਮੰ, ਕਹਿਓ ਸਭ ਸ਼ੋਰ ਪ੍ਰਸੰਗ ਤਿਮੰ। ਇੱਕ ਇੱਕ ਪੰਕਤੀ ਪੜ੍ਹ ਕੇ ਆਪਾਂ ਨਾਲ ਨਾਲ ਅਰਥ ਵਿਚਾਰਾਂਗੇ, ਇਸ ਤਰ੍ਹਾਂ ਤੁਹਾਨੂੰ ਵੱਧ ਸਮਝ ਲੱਗੇਗੀ। ਕ੍ਰੋਧ ਨਾਲ ਦੈਂਤਾਂ ਦੇ ਦਲਾਂ ਨੂੰ ਦਲ ਦਿੱਤਾ ਸੀਗਾ। ਇਹ ਸਾਰਾ ਪ੍ਰਸੰਗ ਮੈਂ ਉਸ ਤਰ੍ਹਾਂ ਹੀ ਕਹਿੰਦਾ ਹਾਂ। ਜਦੋਂ ਦੇਖੋ ਮਹਾਰਾਜ ਜੀ ਕਹਿ ਰਹੇ ਆ ਭਾਦਰੀ ਛੰਦ ਦੇ ਵਿੱਚ, ਜਬ ਹੋਤ ਧਰਨ ਭਾਰਾ ਕਰਾਂਤ, ਜਦੋਂ ਧਰਤੀ ਦੁਖੀ ਹੁੰਦੀ ਆ ਨਾ ਪਾਪਾਂ ਦੇ ਨਾਲ, ਉਹਦੇ ਹਿਰਦੇ ਵਿੱਚ ਸ਼ਾਂਤੀ ਨਹੀਂ ਆਉਂਦੀ। ਫਿਰ ਤਬ ਪ੍ਰਾਤ ਪਰਤ ਨਾਹੇ ਤੇ ਹਿਰਦੇ ਸ਼ਾਂਤ, ਫਿਰ ਉਹ ਹਿਰਦੇ ਵਿੱਚ ਸ਼ਾਂਤੀ ਨਹੀਂ ਆਉਂਦੀ। ਉਹ ਸਮੁੰਦਰ ਦੇ ਅੱਗੇ ਜਾ ਕੇ ਪੁਕਾਰਾਂ ਕਰਦੀ ਆ। ਚਲ ਦੱਧ ਸਮੁੰਦਰ ਕਰੀ ਪੁਕਾਰ, ਤਬ ਧਰਤ ਵਿਸ਼ਨ ਰੁਦਰਾ ਅਵਤਾਰ। ਫਿਰ ਵਿਸ਼ਨੂੰ ਜੀ ਰੁਦਰ ਅਵਤਾਰ, ਸ਼ਿਵ ਜੀ ਦਾ ਅਵਤਾਰ ਧਾਰਦੇ ਆ ਪ੍ਰਿਥਵੀ ਤੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਰੁਦਰ ਅਵਤਾਰ ਨੇ, ਸ਼ਿਵ ਜੀ ਨੇ ਭਾਵ ਕਿ ਸਾਰੇ ਦੈਂਤਾਂ ਦਾ ਸੰਘਾਰ ਕੀਤਾ ਸੀ। ਜਿਹੜੇ ਸਾਧੂ ਸੰਤਾਂ ਨੂੰ, ਮਹਾਂਪੁਰਖਾਂ ਨੂੰ ਦੁਖੀ ਕਰਦੇ ਸੀਗੇ ਨਾ, ਉਹਨਾਂ ਦਾ ਵੱਧ ਕੀਤਾ। ਸ਼ਿਵ ਜੀ ਦੇ ਕੋਲ ਹਥਿਆਰ ਕਿਹੜਾ? ਤ੍ਰਿਸ਼ੂਲ। ਤ੍ਰੈ ਮੂਰਤੀ ਦੇ ਰੂਪ ਵਿੱਚ ਵੀ ਉਹਨਾਂ ਨੂੰ ਦੇਖਿਆ ਜਾਂਦਾ, ਤਾਂ ਹੀ ਉਹ ਤਿੰਨ ਡੰਡੇ ਹੁੰਦੇ ਆ ਤ੍ਰਿਸ਼ੂਲ ਦੇ, ਤ੍ਰੈ ਮੂਰਤੀ ਦੇ ਰੂਪ ਦੇ ਵਿੱਚ। ਤੇ ਤ੍ਰਿਸ਼ੂਲ ਦੇ ਜਿਹੜੇ ਤਿੰਨ ਡੰਡੇ ਆ, ਕਿਉਂਕਿ ਹਰ ਚੀਜ਼ ਦਾ ਕੋਈ ਮਹੱਤਵ ਹੁੰਦਾ, ਕੋਈ ਵੀ ਚੀਜ਼ ਐਵੇਂ ਨਹੀਂ ਬਣ ਜਾਂਦੀ। ਜਿਹੜੇ ਹਥਿਆਰ ਬਣਦੇ ਆ, ਦੇਵਤਿਆਂ ਦੇ ਹਥਿਆਰ ਨੇ, ਇਹਨਾਂ ਦਾ ਕੋਈ ਅਰਥ ਹੁੰਦਾ, ਬੜੇ ਡੂੰਘੇ ਅਰਥ ਹੁੰਦੇ ਆ। ਇਸ ਤਰ੍ਹਾਂ ਜਿਹੜਾ ਤ੍ਰਿਸ਼ੂਲ ਹੈ ਉਹ ਤ੍ਰੈ ਮੂਰਤੀ ਦਾ ਇੱਕ ਤਰ੍ਹਾਂ ਉਹਦੇ ਵਿੱਚ ਬਹੁਤ ਰਹੱਸ ਛੁਪਿਆ ਹੋਇਆ। ਇਹ ਸ਼ਿਵ ਜੀ ਭਗਵਾਨ ਦਾ ਜਿਹੜਾ ਤ੍ਰਿਸ਼ੂਲ ਆ, ਰਜੋਗੁਣ, ਤਮੋਗੁਣ, ਸਤੋਗੁਣ ਦਾ ਵੀ ਪ੍ਰਤੀਕ ਆ, ਤੇ ਦੁਨੀਆ ਨੂੰ ਬਣਾਉਣਾ, ਪਾਲਣਾ ਤੇ ਮਿਟਾਉਣਾ, ਇਹਨਾਂ ਦਾ ਵੀ ਪ੍ਰਤੀਕ ਆ। ਤਿੰਨ ਡੰਡੇ ਆ ਨਾ, ਬਣਾਉਣਾ, ਪਾਲਣਾ ਤੇ ਬਾਅਦ ਵਿੱਚ ਖਤਮ ਕਰ ਦੇਣਾ। ਰਜੋਗੁਣ, ਤਮੋਗੁਣ, ਸਤੋਗੁਣ, ਇਹਦਾ ਵੀ ਪ੍ਰਤੀਕ ਮੰਨਿਆ ਜਾਂਦਾ। ਕੁਝ ਪੁਰਾਣਾਂ ਦੇ ਵਿੱਚ ਇਸ ਤਰ੍ਹਾਂ ਦੀ ਵੀ ਕਥਾ ਲਿਖੀ ਆ ਤ੍ਰਿਸ਼ੂਲ ਦੇ ਬਾਰੇ, ਕਿਉਂਕਿ ਮੈਂ ਕਹਿ ਰਿਹਾ ਵੀ ਆਪਣੀ ਆਪਣੀ ਖੋਜ ਹੁੰਦੀ ਆ ਹਰ ਬੰਦੇ ਦੀ। ਵੇਦਾਂ ਵਿੱਚ ਵੀ ਬਹੁਤ ਗੱਲਾਂ ਨੇ, ਪੁਰਾਣਾਂ ਵਿੱਚ ਵੀ ਬਹੁਤ ਗੱਲਾਂ ਨੇ। ਕੋਈ ਕਈ ਵਾਰੀ ਕਿਸੇ ਚੀਜ਼ ਨਾਲ ਗੱਲ ਮਿਲਦੀ ਨਹੀਂ ਹੁੰਦੀ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਵੀ ਗਲਤ ਆ ਤੇ ਉਹ ਵੀ ਗਲਤ ਆ, ਜਾਂ ਉਹ ਸਹੀ ਆ ਜਾਂ ਉਹ ਗਲਤ ਆ। ਇਹਦਾ ਇਹ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਿਹਨੇ ਜਿੱਡੀ ਕੁ ਖੋਜ ਕੀਤੀ ਆ ਉਹਨਾਂ ਕੁ ਹਿਸਾਬ ਨਾਲ ਲਿਖ ਦਿੱਤਾ। ਇਹਦੇ ਵਿੱਚ ਜਿੱਦਣ ਵਾਲੀ ਜਾਂ ਆਪਸ ਵਿੱਚ ਲੜਨ ਵਾਲੀ ਤਾਂ ਕੋਈ ਗੱਲ ਹੁੰਦੀ ਨਹੀਂ। ਆਪਾਂ ਤਾਂ ਇੱਕ ਵਿਚਾਰ ਰੱਖ ਰਹੇ ਹਾਂ ਜੀ, ਆਪਾਂ ਤਾਂ ਇੱਕ ਵਿਚਾਰ ਕਰ ਰਹੇ ਹਾਂ। ਹੁਣ ਇਹਦੇ ਵਿੱਚ ਤੱਤੇ ਹੋਣ ਦੀ ਜਾਂ ਗਰਮ ਹੋਣ ਦੀ ਜਾਂ ਕ੍ਰੋਧ ਕਰਨ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਸ ਤਰ੍ਹਾਂ ਚੀਜ਼ ਨੂੰ ਠੰਡੇ ਮਤੇ ਦੇ ਨਾਲ ਥੋੜ੍ਹਾ ਸੋਚਣਾ ਚਾਹੀਦਾ ਸਾਨੂੰ। ਹੁਣ ਭਗਵਾਨ ਸ਼ਿਵ ਨੂੰ ਕਈ ਸਵੰਭੂ ਵੀ ਕਹਿੰਦੇ ਆ, ਵੀ ਆਪਣੇ ਆਪ ਤੋਂ ਸੈਭੰ ਜੀ ਦਾ ਅਰਥ ਆ ਵੀ ਆਪਣੇ ਆਪ ਤੋਂ ਪ੍ਰਕਾਸ਼, ਸਵੰਭੂ, ਆਪਣੇ ਆਪ ਤੋਂ ਕਿਸੇ ਚੀਜ਼ ਦਾ ਪ੍ਰਕਾਸ਼ ਹੋਣਾ, ਵੀ ਕੋਈ ਉਹਨੂੰ ਜਨਮ ਨਹੀਂ ਦੇ ਰਿਹਾ, ਉਹ ਆਪਣੇ ਆਪ ਤੋਂ ਪ੍ਰਕਾਸ਼ ਆ। ਬਹੁਤ ਸਾਰੇ ਜਿਹੜੇ ਸਨਾਤਨ ਧਰਮ ਦੇ ਲੋਕ ਨੇ ਉਹ ਇਸ ਗੱਲ ਨਾਲ ਸਹਿਮਤ ਹੁੰਦੇ ਆ ਕਿ ਸ਼ਿਵ ਜੀ ਦਾ ਜਨਮ ਨਹੀਂ ਉਹਨੂੰ ਕਿਸੇ ਨੇ ਦਿੱਤਾ, ਉਹ ਤਾਂ ਆਪਣੇ ਆਪ ਤੋਂ ਪ੍ਰਕਾਸ਼ ਹੋਈ ਇੱਕ ਸ਼ਕਤੀ ਆ। ਜਿਸ ਤਰ੍ਹਾਂ ਆਪਾਂ ਅਕਾਲ ਪੁਰਖ ਨੂੰ ਕਹਿੰਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਸ਼ਕਤੀ ਆ। ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਜਿਹਨੂੰ ਕਿਸੇ ਨੇ ਜਾਇਆ ਨਹੀਂ, ਜਨਮ ਨਹੀਂ ਦਿੱਤਾ, ਸੈਭੰ, ਆਪਣੇ ਆਪ ਤੋਂ ਜਿਹੜੀ ਪ੍ਰਕਾਸ਼ ਹੋਈ ਆ, ਉਹਦਾ ਕੋਈ ਮਾਂ ਪਿਓ ਨਹੀਂ, ਸਗੋਂ ਉਹ ਸਾਰੀ ਧਰਤੀ ਦਾ ਮਾਤਾ ਪਿਤਾ ਵਾਹਿਗੁਰੂ।
ਇਸ ਤਰ੍ਹਾਂ ਇਹ ਚੀਜ਼ਾਂ, ਇਹ ਸ਼ਿਵ ਜੀ ਦੇ ਨਾਲ ਵੀ ਇਹ ਗੱਲ ਜੋੜੀ ਜਾਂਦੀ ਹੈ ਕਿ ਸ਼ਿਵ ਜੀ ਸਵੰਭੂ ਨੇ। ਸਵੈੰਭੂ ਮਤਲਬ ਕਿ ਆਪਣੇ ਆਪ ਤੋਂ ਬਣੇ ਹੋਏ, ਕਿਸੇ ਨੇ ਉਹਨਾਂ ਨੂੰ ਬਣਾਇਆ ਨਹੀਂ, ਕਿਸੇ ਨੇ ਉਹਨਾਂ ਨੂੰ ਜਨਮ ਨਹੀਂ ਦਿੱਤਾ। ਇਸ ਤਰ੍ਹਾਂ ਵੀ ਤੁਹਾਨੂੰ ਇਹ ਸ਼ਬਦ ਜਿਹੜੇ ਸੁਣਨ ਨੂੰ ਮਿਲਣਗੇ। ਹੁਣ ਸ਼ਿਵ ਜੀ ਭਗਵਾਨ ਦੇ ਤ੍ਰਿਸ਼ੂਲ ਬਾਰੇ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਇਹ ਦੱਸਿਆ ਹੋਇਆ ਵੀ ਇਹ ਜਦੋਂ ਇਹਨਾਂ ਦਾ ਪ੍ਰਕਾਸ਼ ਹੋਇਆ ਵਾ, ਸ਼ਿਵ ਜੀ ਦਾ ਪ੍ਰਕਾਸ਼ ਹੋਇਆ, ਉਦੋਂ ਤੋਂ ਲੈ ਕੇ ਇਹ ਤ੍ਰਿਸ਼ੂਲ ਉਹਨਾਂ ਦੇ ਨਾਲ ਹੀ ਰਿਹਾ। ਜਿਸ ਤਰ੍ਹਾਂ ਆਪਾਂ ਜਨਮ ਲੈਂਦੇ ਹਾਂ, ਆਪਣੇ ਸਰੀਰ ਦੇ ਅੰਗ ਵੀ ਆਪਣੇ ਨਾਲ ਹੁੰਦੇ ਆ, ਆਪਾਂ ਬਾਅਦ ਚੋਂ ਥੋੜ੍ਹੀ ਲੈ ਕੇ ਖਰੀਦਦੇ ਹਾਂ ਜਾਂ ਦੁਕਾਨ 'ਤੇ ਥੋੜ੍ਹੀ ਜਾਂਦੇ ਹਾਂ ਆਪਾਂ, ਲੱਤਾਂ ਬਾਹਾਂ ਆਪਣੇ ਨਾਲ ਹੀ ਹੁੰਦੀਆਂ ਨਾ। ਜਦੋਂ ਸ਼ਿਵ ਜੀ ਦਾ ਪ੍ਰਕਾਸ਼ ਹੋਇਆ, ਸ਼ਿਵ ਪੁਰਾਣ ਵਿੱਚ ਇਹ ਲਿਖਿਆ ਹੋਇਆ, ਥੋੜ੍ਹਾ ਜਿਹਾ ਆਪਾਂ ਪੁਰਾਣਾਂ ਦੇ ਵੀ ਬਚ ਗਏ, ਇਹਨਾਂ ਨੂੰ ਸਮਝ ਗਏ, ਸੁਣੀਆਂ ਸੁਣਾਈਆਂ ਗੱਲਾਂ ਵੀ ਨਹੀਂ, ਕਿ ਇਹਦੇ ਵਿੱਚ ਹੈ ਕਿ ਜਿਹੜਾ ਸ਼ਿਵ ਹੈ ਉਹਦੇ ਨਾਲ ਹੀ ਤ੍ਰਿਸ਼ੂਲ ਦਾ ਜਨਮ ਹੋਇਆ। ਹੁਣ ਜਦੋਂ ਵਿਸ਼ਨੂੰ ਪੁਰਾਣ ਨੂੰ ਆਪਾਂ ਪੜ੍ਹਦੇ ਹਾਂ, ਵਿਸ਼ਨੂੰ ਪੁਰਾਣ ਦੇ ਵਿੱਚ ਲਿਖਿਆ ਕਿ ਸ਼ਿਵ ਜੀ ਦਾ ਜਿਹੜਾ ਤ੍ਰਿਸ਼ੂਲ ਆ ਉਹ ਬ੍ਰਹਮਾ ਨੇ ਬਣਾਇਆ। ਸੂਰਜ ਤੋਂ ਕੋਈ ਸ਼ਕਤੀ ਲਈ, ਤੇਜ ਲਿਆ ਤੇ ਉਹਦੇ ਦੁਆਰਾ ਹੀ ਇਹ ਜਿਹੜਾ ਤ੍ਰਿਸ਼ੂਲ ਆ ਉਹਦਾ ਨਿਰਮਾਣ ਕੀਤਾ। ਫਿਰ ਇਹਨਾਂ ਨੂੰ ਇਹ ਜਿਹੜਾ ਹਥਿਆਰ ਆ ਉਹਨਾਂ ਨੇ ਲੈ ਕੇ ਦਿੱਤਾ। ਇਸ ਤਰ੍ਹਾਂ ਵੀ ਲਿਖਿਆ ਮਿਲਦਾ। ਹੁਣ ਇਹ ਵੀ ਕਿਹਾ ਜਾਂਦਾ ਕਿ ਬ੍ਰਹਮਾ ਨੇ ਸੂਰਜ ਦਾ ਅੱਠਵਾਂ ਹਿੱਸਾ, ਜਿਹੜੀ ਉਹਦੀ ਸ਼ਕਤੀ ਸੀ, ਸ਼ਕਤੀ ਦਾ ਅੱਠਵਾਂ ਹਿੱਸਾ ਲੈ ਕੇ ਤ੍ਰਿਸ਼ੂਲ ਜਿਹੜਾ ਸੀ ਬਣਾਇਆ। ਹੁਣ ਤ੍ਰਿਸ਼ੂਲ ਆਪਾਂ ਵੇਖਦੇ ਹਾਂ ਕੇਵਲ ਸ਼ਿਵ ਦੇ ਨਾਲ ਹੀ ਨਹੀਂ, ਮਾਤਾ ਦੁਰਗਾ ਦੇ ਹੱਥਾਂ ਵਿੱਚ ਵੀ ਫੜਿਆ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆਵੇਗਾ। ਇਹ ਐਸਾ ਇੱਕ ਹਥਿਆਰ ਆ ਜਿਹਦੀ ਸ਼ਕਤੀ ਨੂੰ ਮੰਨਿਆ ਜਾਂਦਾ ਵੀ ਇੰਦਰ ਵਰਗੇ ਦੇਵਤੇ ਵੀ ਰੋਕ ਨਹੀਂ ਸਕੇ। ਜਦੋਂ ਕਿਤੇ ਰੁਦਰ ਜੀ ਨੂੰ, ਸ਼ਿਵ ਜੀ ਨੂੰ ਕ੍ਰੋਧ ਆਉਂਦਾ ਤੇ ਉਹ ਵੀਰ ਰਸ ਵਿੱਚ ਆਉਂਦੇ ਆ, ਕਿਉਂਕਿ ਕ੍ਰੋਧ ਵੀ ਆਪਾਂ ਸ਼ਬਦ ਵਰਤਦੇ ਹਾਂ ਤਾਂ ਇਸ ਤਰ੍ਹਾਂ ਵੀ ਕ੍ਰੋਧ ਤਾਂ ਇੱਕ ਵਿਕਾਰ ਹੁੰਦਾ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕ੍ਰੋਧ ਆ ਗਿਆ, ਇਹ ਵੀਰ ਰਸ ਹੀ ਅਸਲ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਜੋਸ਼ ਆਉਣਾ। ਜਦੋਂ ਵੀਰ ਰਸ ਆ ਗਿਆ ਤੇ ਉਦੋਂ ਉਹਨਾਂ ਦੇ ਇਹ ਜਿਹੜਾ ਤੇਜ ਆ, ਪ੍ਰਕਾਸ਼ ਆ ਤ੍ਰਿਸ਼ੂਲ ਨੂੰ ਇੰਦਰ ਆਪਦੇ ਬੱਜਰ ਨਾਲ ਵੀ ਰੋਕ ਨਹੀਂ ਸਕਦਾ, ਐਡਾ ਭਾਵ ਇਹਦੇ ਵਿੱਚ ਸ਼ਕਤੀ ਆ। ਹੁਣ ਸਵਾਲ ਇਹ ਵੀ ਪੈਦਾ ਹੁੰਦਾ ਕਿ ਸ਼ਿਵ ਜੀ ਜੀ ਦਾ ਤ੍ਰਿਸ਼ੂਲ ਹੈ ਕਿੱਥੇ ਆ? ਹੁਣ ਕੁਝ ਲੋਕ ਕਹਿੰਦੇ ਵੀ ਸ਼ਿਵ ਜੀ ਦਾ ਤ੍ਰਿਸ਼ੂਲ ਉਹਨਾਂ ਦੇ ਕੋਲ ਹੀ ਆ, ਉਹਨਾਂ ਦੇ ਨਾਲ ਹੀ ਆ, ਉਹ ਅੱਜ ਵੀ ਹੈਗੇ ਆ, ਉਹ ਕਿੱਧਰੇ ਗਏ ਨਹੀਂ। ਨੱਬੇ ਪਰਸੈਂਟ ਨੱਬੇ ਪ੍ਰਤੀਸ਼ਤ ਲੋਕ ਇਸ ਗੱਲ ਦੀ ਹਾਮੀ ਭਰਦੇ ਆ ਵੀ ਸ਼ਿਵ ਜੀ ਦਾ ਜਿਹੜਾ ਤ੍ਰਿਸ਼ੂਲ ਆ ਉਹਨਾਂ ਦੇ ਕੋਲ ਆ। ਹੁਣ ਕੁਝ ਲੋਕ ਕਹਿੰਦੇ ਹਨ ਕਿ ਨਹੀਂ, ਉੱਤਰਾਖੰਡ ਦੇ ਵਿੱਚ ਇੱਕ ਮੰਦਿਰ ਆ, ਉਹ ਮੰਦਿਰ ਦਾ ਨਾਮ ਹੈ ਗੋਪੀਨਾਥ ਮੰਦਿਰ। ਗੋਪੀਨਾਥ ਮੰਦਿਰ ਵਿੱਚ ਪੰਜ ਮੀਟਰ ਲੰਮਾ ਇੱਕ ਤ੍ਰਿਸ਼ੂਲ ਆ ਉੱਥੇ ਅੱਜ ਵੀ। ਉੱਥੋਂ ਦੇ ਲੋਕਾਂ ਦਾ ਕਹਿਣਾ ਵੀ ਇਹ ਜਿਹੜਾ ਤ੍ਰਿਸ਼ੂਲ ਹੈ ਇਹ ਗੁਰਸਿੱਖ ਪਿਆਰਿਓ ਸ਼ਿਵ ਜੀ ਦਾ ਹੀ ਤ੍ਰਿਸ਼ੂਲ ਆ। ਜਦੋਂ ਕਾਮਦੇਵ ਦਾ ਜਿਹੜਾ ਹੰਕਾਰ ਤੋੜਨਾ ਸੀਗਾ, ਮਾਣ ਤੋੜਨਾ ਸੀ, ਸ਼ਿਵ ਜੀ ਨੇ ਉਹਦੇ ਵੱਲ ਆਪਣਾ ਤ੍ਰਿਸ਼ੂਲ ਮਾਰਿਆ ਸੀਗਾ, ਤਾਂ ਉਦੋਂ ਤੇ ਤ੍ਰਿਸ਼ੂਲ ਇੱਥੇ ਹਾਜ਼ਰ ਆ।
ਉਹ ਲੋਕ ਇਹ ਮੰਨਦੇ ਆ। ਹੁਣ ਆਪਾਂ ਇਹਦੇ ਗੱਲ ਨਾਲ ਸਹਿਮਤ ਹੋਣਾ ਜਾਂ ਨਹੀਂ ਹੋਣਾ, ਇਹ ਤਾਂ ਆਪ ਆਪਣੀ ਬੁੱਧ ਹੈ ਜੇਤੀ, ਇਹ ਤਾਂ ਭਾਈ ਆਪਣੀ ਆਪਣੀ ਮੱਤ ਆ ਸਾਰਿਆਂ ਦੀ ਵੀ ਤੁਸੀਂ ਇਹ ਗੱਲਾਂ ਪੁਰਾਣਾਂ ਦੇ ਨਾਲ ਸਹਿਮਤ ਹੋਣਾ ਜਾਂ ਉਹ ਜਿਹੜੀ ਜਗ੍ਹਾ ਹੈ ਜਿੱਥੇ ਉਹ ਗੋਪੀਨਾਥ ਮੰਦਿਰ ਉੱਤਰਾਖੰਡ ਦੇ ਵਿੱਚ ਬਣਿਆ ਹੋਇਆ, ਤਾਂ ਉਹ ਤਾਂ ਇਹ ਗੱਲ ਨੂੰ ਮੰਨਦੇ ਆ ਉੱਥੋਂ ਦੇ ਲੋਕ। ਆਪਾਂ ਮੰਨਣਾ ਜਾਂ ਨਹੀਂ ਮੰਨਣਾ ਇਹ ਆਪਣੇ ਤੇ ਆ। ਹੁਣ ਜਦੋਂ ਆਪਾਂ ਇਸ ਤੋਂ ਵੀ ਪੁਰਾਣਾ ਇਤਿਹਾਸ ਵਾਚਦੇ ਹਾਂ, ਏਸ਼ੀਅਨ ਗ੍ਰੀਕ ਮਾਈਥੋਲੋਜੀ ਜਿਹੜੀ ਆ, ਉਹਦੇ ਵਿੱਚ ਵੀ ਪ੍ਰਾਚੀਨ ਜਿਹੜੇ ਸਾਡੇ ਲੋਕ ਸੀਗੇ, ਉਹਦੇ ਵਿੱਚ ਇੱਕ ਸਮੁੰਦਰ ਦਾ ਦੇਵਤਾ, ਉਹਦੇ ਹੱਥ ਵਿੱਚ ਵੀ ਤ੍ਰਿਸ਼ੂਲ ਨਾਂ ਦਾ ਇੱਕ ਹਥਿਆਰ ਫੜਿਆ ਨਜ਼ਰ ਆਉਂਦਾ ਕਿਤੇ ਕਿਤੇ ਤਸਵੀਰਾਂ ਦੇ ਵਿੱਚ। ਇਹ ਤੁਸੀਂ ਸਾਰੀਆਂ ਚੀਜ਼ਾਂ ਖੋਜ ਸਕਦੇ ਹੋ ਆਪ, ਕਿਉਂਕਿ ਮੈਂ ਇਹਦੇ ਬਾਰੇ ਜ਼ਿਆਦਾ ਨਹੀਂ ਕਹੂੰਗਾ, ਕਿਉਂਕਿ ਆਪਣਾ ਜਿਹੜਾ ਵਿਸ਼ਾ ਹੈ ਉਹ ਸ਼ਿਵ ਜੀ ਦਾ ਹੀ ਆ। ਤਾਂ ਉਹ ਨਾਲ ਗੱਲ ਜੁੜਦੀ ਕਰਕੇ ਮੈਂ ਆਪ ਜੀ ਨੂੰ ਦੱਸ ਰਿਹਾ ਕਿ ਉਹਦੇ ਵਿੱਚ ਵੀ ਉਹ ਤਿੰਨ ਜਿਹੜੇ ਤ੍ਰਿਸ਼ੂਲ ਦੇ ਵਾਂਗ ਉਹ ਹਿੱਸਿਆਂ ਵਾਲਾ ਹਥਿਆਰ ਉਹਦੇ ਕੋਲ ਵੀ ਦੇਖਿਆ ਗਿਆ। ਉਹ ਦੇਵਤੇ ਨੂੰ ਪੋਸਾਈਡਨ ਵੀ ਕਹਿੰਦੇ ਸੀਗੇ। ਕਿਹਾ ਜਾਂਦਾ ਵੀ ਤ੍ਰਿਸ਼ੂਲ ਦੇ ਸਹਾਰੇ ਤੇ ਉਹ ਰਾਜ ਕਰਦਾ ਸੀਗਾ। ਤ੍ਰਿਸ਼ੂਲ ਹੀ ਉਹਦੇ ਇਹੋ ਜਿਹੀ ਸ਼ਕਤੀ ਸੀ ਵੀ ਉਹਦੇ ਨਾਲ ਉਹਨੇ ਸਮੁੰਦਰ ਤੇ ਸਾਰੇ ਪਾਸੇ ਰਾਜ ਕੀਤਾ ਹੋਇਆ ਸੀਗਾ, ਸਮੁੰਦਰ ਦਾ ਰਾਜਾ ਬਣ ਗਿਆ। ਹੁਣ ਗੁਰੂ ਸਾਹਿਬ ਜੀ ਤਾਂ ਕਹਿੰਦੇ ਆ ਵੀ ਰਾਜ ਬਿਨਾਂ ਧਰਮ ਬਿਨਾਂ ਨਹਿ ਰਾਜ ਚੱਲੇ ਹੈ। ਇਸ ਕਰਕੇ ਵੀ ਇਹ ਸਾਰੀਆਂ ਚੀਜ਼ਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ। ਧਰਮ ਬਿਨਾਂ ਸਭ ਦਲੇ ਮਲੇ ਹੈ, ਰਾਜ ਬਿਨਾਂ ਨਹਿ ਧਰਮ ਚੱਲੇ ਹੈ। ਗੁਰੂ ਪਿਆਰਿਓ, ਇਸ ਤਰ੍ਹਾਂ ਕਿ ਇਹ ਚੀਜ਼ਾਂ ਆਪਸ ਵਿੱਚ ਜੁੜੀਆਂ ਹੁੰਦੀਆਂ ਨੇ। ਹੁਣ ਆਪਾਂ ਸ਼ਿਵ ਜੀ ਭਗਵਾਨ ਦੇ ਤ੍ਰਿਸ਼ੂਲ ਦੀ ਗੱਲ ਕਰ ਰਹੇ ਹਾਂ। ਹੁਣ ਤ੍ਰਿਸ਼ੂਲ ਦੇ ਤਿੰਨ ਹਿੱਸੇ ਆ, ਬਹੁਤ ਕੁਝ ਕਹਿੰਦੇ ਆ। ਪਹਿਲਾਂ ਵੀ ਮੈਂ ਆਪ ਜੀ ਨੂੰ ਦੱਸਿਆ ਰਜੋ ਗੁਣ, ਤਮੋ ਗੁਣ, ਸਤੋ ਗੁਣ। ਇੰਨਾ ਹੀ ਨਹੀਂ, ਤਿੰਨ ਸਮਿਆਂ ਨੂੰ ਵੀ ਇਹ ਦਰਸਾਉਂਦਾ। ਬੀਤਿਆ ਹੋਇਆ ਸਮਾਂ ਭੂਤਕਾਲ, ਚੱਲ ਰਿਹਾ ਸਮਾਂ ਵਰਤਮਾਨ, ਆਉਣ ਵਾਲਾ ਸਮਾਂ ਭਵਿੱਖ ਕਾਲ। ਤ੍ਰਿਸ਼ੂਲ ਦੇ ਜਿਹੜੇ ਅਰਥ ਆ ਕਿੰਨੇ ਤਰੀਕੇ ਨਾਲ ਆਪਾਂ ਕੱਢ ਸਕਦੇ ਹਾਂ, ਜਾਂ ਵਿਦਵਾਨਾਂ ਨੇ ਸ਼ਿਵ ਪੁਰਾਣ ਦੇ ਵਿੱਚ ਵੀ ਇਹ ਚੀਜ਼ਾਂ ਲਿਖੀਆਂ ਹੋਈਆਂ ਤਿੰਨ ਤਰ੍ਹਾਂ ਦੇ। ਦੇਖੋ, ਲੰਘ ਚੁੱਕਾ ਸਮਾਂ, ਚੱਲ ਰਿਹਾ ਸਮਾਂ, ਆਉਣ ਵਾਲਾ ਸਮਾਂ। ਭਾਵ ਕਿ ਇੱਕ ਚੀਜ਼ ਦੇ ਅਰਥ ਕਿੰਨੇ ਹੋ ਰਹੇ ਆ, ਇਹ ਬੰਦੇ ਦੀ ਖੋਜ ਹੀ ਆ। ਹੁਣ ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਬੰਦਾ ਜਿਹੜਾ ਹੈ ਜੇ ਗੁਰੂ ਦੀ ਗੱਲ ਸੁਣ ਲਵੇ, ਉਹਦੇ ਵਿੱਚ ਕਿੰਨੇ ਭਾਵ ਕੀ ਮੱਤ ਆ ਜਾਣਗੇ। ਮੱਤ ਵਿੱਚ ਰਤਨ ਜਵਾਹਰ ਮਾਣਕ, ਮੱਤ ਵਿੱਚ ਹੀ ਰਤਨ ਆ, ਜਵਾਹਰ ਵੀ ਵਿੱਚੇ, ਮਾਣਕ ਹੀ ਵਿੱਚੇ, ਵਿੱਚ ਹੀ ਇਹਦੇ ਦੇਖੋ ਦਿਮਾਗ ਦੇ ਖੋਜਾਂ। ਕਲੇਸ਼ ਦਾ ਘਰ ਵੀ ਇਹੀ ਆ, ਇਹ ਝਗੜਾ ਪਾਉਣਾ, ਚਲਾਕੀਆਂ ਖੇਡਣੀਆਂ, ਰਾਜ ਤੋਂ ਲਾਹੁਣਾ ਕਿਸੇ ਨੂੰ, ਗੱਦੀ ਤੋਂ ਲਾਹੁਣਾ, ਸਭ ਕੁਝ ਕਰੀ ਜਾਂਦਾ ਹੈ ਨਾ, ਠੀਕ ਆ ਨਾ। ਇਸ ਤਰ੍ਹਾਂ ਜਿਹੜਾ ਤ੍ਰਿਸ਼ੂਲ ਆ ਉਹਦੇ ਅਰਥ ਇਹ ਵੀ ਤੁਸੀਂ ਲੈਣੇ ਆ। ਨਾਲੇ ਜਿਹੜੇ ਤ੍ਰਿਸ਼ੂਲ ਦੀਆਂ ਅਸੀਂ ਤਸਵੀਰਾਂ ਵੇਖਦੇ ਆ ਨਾ, ਇਹ ਉਹਦਾ ਪ੍ਰਤੀ ਰੂਪ ਆ, ਇੱਕ ਅਸਲ ਰੂਪ ਨਹੀਂ ਹੈਗਾ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੀ ਕੋਈ ਅਸਲ ਤਸਵੀਰ ਨਹੀਂ, ਆਪਾਂ ਸ਼ਬਦਾਂ ਵਿੱਚ ਉਹਨਾਂ ਦੇ ਦਰਸ਼ਨ ਕਰਦੇ ਹਾਂ।
ਗੁਰੂ ਗੋਬਿੰਦ ਸਿੰਘ ਜੀ ਦੇ ਵੀ ਆਪਾਂ ਉਹਨਾਂ ਦੀ ਬਾਣੀ ਵਿੱਚੋਂ, ਮਹਾਰਾਜ ਜੀ ਦੇ ਇਤਿਹਾਸ ਵਿੱਚੋਂ ਉਹਨਾਂ ਦੇ ਸਰੂਪ ਦੇ ਦਰਸ਼ਨ ਕਰਦੇ ਹਾਂ। ਹਾਂ, ਕੋਈ ਨਾਮ ਦੀ ਕਮਾਈ ਵਾਲਾ ਹੋਵੇ ਉਹਨੂੰ ਪ੍ਰਤੱਖ ਦਰਸ਼ਨ ਹੋ ਸਕਦੇ ਆ, ਹੋਏ ਵੀ ਆ, ਉਹ ਵੱਖਰੀ ਗੱਲ ਆ। ਪਰ ਮੈਂ ਇਹ ਕਹਿ ਰਿਹਾ ਵੀ ਜਿਹੜੀਆਂ ਆਹ ਤਸਵੀਰਾਂ ਹੁੰਦੀਆਂ ਇੱਕ ਪ੍ਰਤੀਰੂਪ ਹੁੰਦੀਆਂ ਉਹਦੀਆਂ, ਵੀ ਕਿਸੇ ਨੇ ਕਲਪਨਾ ਦੇ ਅਧੀਨ ਹੋ ਕੇ ਸਾਜੀਆਂ ਹੁੰਦੀਆਂ, ਬਣਾਈਆਂ ਹੁੰਦੀਆਂ। ਆਪਾਂ ਇਹਨਾਂ ਨੂੰ ਵੀ ਕਹਿ ਸਕਦੇ ਹਾਂ ਕਿ ਇਹ ਇੱਕ ਕਲਪਨਾ ਹੈ। ਤ੍ਰਿਸ਼ੂਲ ਦੀ ਵੀ ਇੱਕ ਕਲਪਨਾ ਹੀ ਆ ਵੀ ਤਿੰਨ ਡੰਡਿਆਂ ਵਾਲਾ, ਹੋ ਸਕਦਾ ਉਹਦੀ ਆਕਾਰ, ਉਹਦੀ ਸ਼ੇਪ ਕੋਈ ਹੋਰ ਤਰ੍ਹਾਂ ਦੀ ਹੋਵੇ। ਇਹ ਤਾਂ ਇੱਕ ਤਰ੍ਹਾਂ ਦਾ ਆਪਣੇ ਨੂੰ ਸਮਝਾਉਣ ਮਾਤਰ ਖੋਜ ਕੀਤੀ ਗਈ ਹੈ। ਹੁਣ ਭਗਵਾਨ ਸ਼ਿਵ ਜੀ ਦਾ ਤਿੰਨ ਜਿਹੜਾ ਹਿੰਸਾ ਹੈ, ਤਿੰਨ ਅੱਖਰ ਆ, ਉਹਦੇ ਨਾਲ ਗੂੜ੍ਹਾ ਸੰਬੰਧ ਆ। ਤ੍ਰਿਸ਼ੂਲ ਦੇ ਤਿੰਨ ਤਿਕੋਣ, ਠੀਕ ਆ ਨਾ, ਉਹਨਾਂ ਦਾ ਤੀਜਾ ਨੇਤਰ। ਇਹ ਵੀ ਆਪ ਜੀ ਨੇ ਸੁਣਿਆ ਹੋਵੇਗਾ ਕਿ ਆ ਮਸਤਕ ਜਿਹੜਾ ਹੁੰਦਾ ਆਪਣਾ, ਉਹਦੇ ਵਿਚਕਾਰ ਤੀਜਾ ਨੇਤਰ ਆ। ਉਹ ਜਦੋਂ ਖੁੱਲ੍ਹਦਾ ਹੈ ਤੇ ਉਹ ਬਹੁਤ ਜ਼ਿਆਦਾ ਬੀਰ ਰਸ ਵਿੱਚ ਆ ਜਾਂਦੇ ਆ। ਉਦੋਂ ਹੀ ਖੁੱਲ੍ਹਦਾ ਜਦੋਂ ਬੀਰ ਰਸ ਵਿੱਚ ਆਉਂਦੇ ਆ, ਜਾਂ ਜਦੋਂ ਖੁੱਲ੍ਹਦਾ ਉਦੋਂ ਬੀਰ ਰਸ ਪ੍ਰਗਟ ਹੋ ਜਾਂਦਾ। ਉਹ ਆਪਾਂ ਸਾਰਿਆਂ ਨੇ ਇੱਕ ਕਾਲਪਨਿਕ ਰੂਪ ਦੇ ਵਿੱਚ ਟੈਲੀਵਿਜ਼ਨ 'ਤੇ ਵੀ ਆਪਾਂ ਚੀਜ਼ਾਂ ਦੇਖੀਆਂ ਹੋਈਆਂ। ਹੁਣ ਤ੍ਰਿਸ਼ੂਲ ਨੂੰ ਇਸ ਤਰ੍ਹਾਂ ਵੀ ਕਿਹਾ ਜਾਂਦਾ ਕਿ ਤ੍ਰਿਸ਼ੂਲ ਦੇ ਵਿੱਚ ਉਹ ਸ਼ਕਤੀ ਸੀ ਵੀ ਉਹ ਵਰਤਮਾਨ 'ਤੇ ਵੀ ਜਾ ਕੇ, ਚੱਲ ਰਹੇ ਸਮੇਂ 'ਤੇ ਜਾ ਕੇ ਅਸਰ ਕਰ ਸਕਦੀ ਹੈ। ਸ਼ਿਵ ਦੀ ਸ਼ਕਤੀ ਬੀਤੇ ਸਮੇਂ 'ਤੇ ਵੀ, ਆਉਣ ਵਾਲੇ ਸਮੇਂ ਨੂੰ ਵੀ ਠੀਕ ਕਰ ਸਕਦੀ ਉਹਦੀ ਸ਼ਕਤੀ। ਤ੍ਰਿਸ਼ੂਲ ਵਿੱਚ ਭਾਵ ਇੰਨੀ ਸ਼ਕਤੀ ਆ। ਹੁਣ ਦਸਮ ਗ੍ਰੰਥ ਵਿੱਚੋਂ ਪੰਕਤੀਆਂ, ਤਬ ਕਰਤ ਸਕਲ ਦਾਨਵ ਸੰਘਾਰ ਕਰ ਦੁਨਜ ਪ੍ਰਲਬ ਸੰਤਨ ਉਧਾਰ। ਇਵੇਂ ਸ਼ਿਵ ਜੀ ਨੇ ਆਪਣੇ ਤ੍ਰਿਸ਼ੂਲ ਦੇ ਨਾਲ ਦਾਨਵਾਂ ਦਾ ਸੰਘਾਰ ਕੀਤਾ ਤੇ ਸੰਤਾਂ ਦਾ ਬਚਾਅ ਕੀਤਾ। ਸਾਰੇ ਦੁਸ਼ਟਾਂ ਦਾ ਨਾਸ ਕਰਕੇ ਪਰਮਾਤਮਾ ਨੂੰ ਜਾ ਕੇ ਨਤਮਸਤਕ ਹੋਏ। ਇਸ ਤਰ੍ਹਾਂ ਸਾਰੇ ਦੁਸ਼ਟਾਂ ਦਾ ਨਾਸ ਕਰ ਦਿੱਤਾ। ਭਗਵਾਨ ਦੇ ਹਿਰਦੇ ਵਿੱਚ ਬੜੀ ਖੁਸ਼ੀ ਹੋਈ। ਇੱਕ ਦੈਂਤ ਸੀਗਾ ਤ੍ਰਿਪੁਰ ਨਾਮ ਦਾ, ਬੜਾ ਜ਼ੋਰ ਵਾਲਾ, ਜਿਹਦਾ ਤੇਜ ਸੂਰਜ ਵਾਂਗ ਤਪੇ, ਬਹੁਤ ਵੱਡਾ ਦੈਂਤ, ਚੌਦਾਂ ਲੋਕਾਂ ਨੂੰ ਜਿੱਤਣ ਵਾਲਾ, ਤੇ ਉਹਨੂੰ ਵੀ ਸ਼ਿਵ ਜੀ ਨੇ ਹੀ ਮਾਰਿਆ ਸੀਗਾ। ਸਾਧੂ ਸੰਤਾਂ ਨੂੰ ਉਹ ਦੁੱਖ ਦਿੰਦਾ ਸੀਗਾ। ਇਸ ਤਰ੍ਹਾਂ ਭਾਈ ਸ਼ਿਵ ਦੀ ਜਿਹੜੀ ਭਗਵਾਨ ਦੀ, ਇਹਨਾਂ ਦੀ ਦੇਵਤੇ ਦੀ ਮਹਿਮਾ ਅੱਜ ਵੀ ਪ੍ਰਚਲਿਤ ਆ। ਪੰਜਾਬ ਦੇ ਵਿੱਚ ਵੀ, ਇੱਦੋਂ ਤਾਂ ਬਾਹਰ ਵੀ ਆਪਾਂ ਚਲੇ ਜਾਈਏ ਸਟੇਟਾਂ 'ਤੇ, ਹੋਰ ਸਟੇਟਾਂ ਵਿੱਚ ਭਗਵਾਨ ਸ਼ਿਵ ਦੇ ਮੰਦਰ ਬਹੁਤ ਜ਼ਿਆਦਾ ਬਣੇ ਹੋਏ ਆ। ਸ਼ਿਵਲਿੰਗ ਦੀ ਪੂਜਾ ਵੱਡੇ ਪੱਧਰ 'ਤੇ ਹੋ ਰਹੀ ਆ ਪੰਜਾਬ ਦੇ ਵਿੱਚ, ਵੱਡੇ ਪੱਧਰ 'ਤੇ। ਪੰਜਾਬ ਵਿੱਚ ਵੀ ਤੁਹਾਨੂੰ ਮੰਦਰ ਦਿਖਣਗੇ, ਬਾਹਰ ਤਾਂ ਜਾ ਕੇ ਆਪਾਂ ਵੇਖਦੇ ਹਾਂ ਵੀ ਉੱਥੇ ਹੋਣੇ ਹੀ ਹੋਣੇ ਆ। ਪੰਜਾਬ ਦੇ ਵਿੱਚ ਵੀ ਸ਼ਿਵ ਜੀ ਦੇ ਮੰਦਰ ਬਣੇ ਹੋਏ ਆ, ਪਿੰਡਾਂ ਪਿੰਡਾਂ 'ਚ ਬਣੇ ਹੋਏ ਆ। ਇਹ ਗੱਲ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ। ਇਸ ਕਰਕੇ ਸ਼ਿਵ ਨੂੰ ਮੰਨਣ ਵਾਲਿਆਂ ਦੀ ਗਿਣਤੀ ਕਾਫੀ ਆ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕਿਹਾ, ਉਹ ਚੌਵੀਆਂ ਅਵਤਾਰਾਂ ਵਿੱਚੋਂ ਇਹਨਾਂ ਨੂੰ ਵਿਸ਼ਨੂੰ ਦਾ, ਭਗਵਾਨ ਦਾ ਰੂਪ ਦੱਸਿਆ ਗਿਆ।
ਜਿਵੇਂ ਆਪਾਂ ਕਹਿੰਦੇ ਉਪ ਅਵਤਾਰ, ਅਵਤਾਰਾਂ ਵਿੱਚੋਂ ਅਵਤਾਰ ਨਿਕਲਣੇ, ਉਸ ਤਰ੍ਹਾਂ, ਠੀਕ ਆ ਨਾ। ਤੇ ਅਕਾਲ ਪੁਰਖ ਨੂੰ ਸ਼ਿਵਾ ਕਿਹਾ, ਦੇਹ ਸ਼ਿਵਾ ਵਰ ਮੋਹ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਤਾਂ ਗੁਰੂ ਪਿਆਰਿਓ, ਮਾੜੇ ਕੰਮਾਂ ਤੋਂ ਕਰਨ ਲੱਗੇ ਮੈਂ ਕਦੇ ਸੰਕੋਚਾਂ ਨਾ, ਡਰਾਂ ਨਾ। ਇਹ ਸਤਿਗੁਰੂ ਮਹਾਰਾਜ ਕਲਗੀਧਰ ਜੀ ਦੇ ਬਚਨ ਆ। ਤਾਂ ਉੱਥੇ ਉਹ ਪ੍ਰਮਾਤਮਾ ਨੂੰ ਕਹਿ ਰਹੇ ਆ, ਰੱਬ ਦੀ ਸ਼ਕਤੀ ਨੂੰ ਕਹਿ ਰਹੇ ਆ। ਤਾਂ ਇਹਨਾਂ ਚੀਜ਼ਾਂ ਦਾ ਜਿਹੜਾ ਸਪਸ਼ਟਤਾ ਸੀਗੀ ਬੜੀ ਜ਼ਰੂਰੀ ਸੀਗੀ। ਤਾਂ ਇਹ ਤੁਸੀਂ ਸੁਣ ਹੀ ਲਿਆ। ਸ਼ਿਵ ਜੀ ਦੇ ਤ੍ਰਿਸ਼ੂਲ ਦਾ ਕੀ ਮਤਲਬ ਆ, ਤਿੰਨਾਂ ਦਾ ਤਿੰਨ ਨੰਬਰ ਦੇ ਨਾਲ ਕੋਈ ਖਾਸ ਮਹੱਤਵ ਆ। ਤਾਂ ਕੁਲ ਕੁਝ ਕਾਲਪਨਿਕ ਗੱਲਾਂ ਵੀ ਹੋ ਸਕਦੀਆਂ, ਪੁਰਾਣਾਂ ਵਿੱਚ ਲਿਖੀਆਂ ਗਈਆਂ, ਉਹਦੇ ਬਾਰੇ ਆਪਾਂ ਜੀ ਜੀ ਨੇ ਵਿਚਾਰ ਕੀਤੀ, ਆਪਾਂ ਸਾਰਿਆਂ ਨੇ ਰਲ ਮਿਲ ਕੇ ਤੇ ਦਸਮ ਗ੍ਰੰਥ ਵਿੱਚੋਂ ਵਿਚਾਰ ਕੀਤੀ ਆ। ਤੇ ਕੁਝ ਵਿਦਵਾਨਾਂ ਦੇ ਜਿਹੜੇ ਕਥਨ ਆ ਉਹ ਆਪਾਂ ਸਾਂਝੇ ਕੀਤੇ ਆ। ਤਾਂ ਗੁਰੂ ਪਿਆਰਿਓ, ਇਹ ਜਿਹੜੀ ਬਾਣੀ ਆ ਬੜੀ ਅਗਾਧ ਬੋਧ ਆ ਸਤਿਗੁਰੂ ਮਹਾਰਾਜ ਦੀ। ਇੱਕ ਜੀਵ ਆ, ਆਪਾਂ ਗੁਰੂ ਸਾਹਿਬ ਦੀ ਸਿਫਤ ਨਹੀਂ ਕਰ ਸਕਦੇ, ਰੱਬ ਦੀ ਸਿਫਤ ਨਹੀਂ ਕਰ ਸਕਦੇ। ਜਿਹੜੇ ਹਿੰਦੂ ਵੀਰ ਨੇ ਉਹਨਾਂ ਲਈ ਉਹ ਰੱਬ ਨੇ, ਸ਼ਿਵ ਜੀ ਨੂੰ ਮੰਨਦੇ ਆ, ਉਹਨਾਂ ਲਈ ਉਹੀ ਰੱਬ ਨੇ। ਆਪਾਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ, ਉਹ ਇਹ ਨਹੀਂ ਕਹਿ ਸਕਦੇ, ਉਹਨਾਂ ਨੂੰ ਹਟਾ ਨਹੀਂ ਸਕਦੇ। ਇਹ ਉਹਨਾਂ ਨੂੰ ਮੰਨਦੇ ਆ, ਉਹ ਉਹਨਾਂ ਦੀ ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਪਰ ਇਹ ਚੀਜ਼ਾਂ ਦੀ ਵਿਚਾਰ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਵੀ ਗੁਰੂ ਸਾਹਿਬ ਜੀ ਨੇ ਵੀ ਕਦੇ ਕਿਹਾ ਸੀਗਾ। ਫਿਰ ਕਈ ਵਾਰ ਹੁੰਦਾ ਵੀ ਤੁਹਾਡੇ ਗੁਰੂ ਨੇ ਸ਼ਿਵ ਜੀ ਤੋਂ ਵਰ ਮੰਗਿਆ, ਫਿਰ ਉਹ ਸਾਰੀ ਗੱਲ ਆਪਾਂ ਨੂੰ ਸਪਸ਼ਟ ਹੋ ਗਈ ਨਾ ਵੀ ਸ਼ਿਵਾ ਕੀ ਆ ਤੇ ਸ਼ਿਵ ਕੀ ਆ। ਇੱਕ ਰੁਦਰ ਅਵਤਾਰ ਕੀ ਆ, ਉਹ ਸ਼ਿਵਾ ਵਾਹਿਗੁਰੂ ਰੱਬ ਦੀ ਸ਼ਕਤੀ ਆ। ਤਾਂ ਦੋਨਾਂ ਚੀਜ਼ਾਂ ਵਿੱਚ ਅੰਤਰ ਆ, ਇੱਕ ਨਾਮ ਦੇ ਕਈ ਅਰਥ ਹੁੰਦੇ।